ਇਹ ਜੇ ਬੂਟੀ ਲੱਭਦੇ ਉਧਰੋਂ ਆਏ।
ਕੀ ਪਤਾ ਹੁਣ 8 ਵਜੇ ਦਾ, ਕਿੰਨੇ ਵਜੇ ਦਾ।
ਕੀ ਤਾਂ ਸ਼ੇਰ ਵੜਦੇ।
ਲੱਖ ਦੀ ਲਾਹਨਤ ਸਰਕਾਰਾਂ ਦੇ ਕੁੜੀ ਆ।
ਸਰਕਾਰਾਂ ਦਾ ਬੇੜਾ ਗਰਕ ਗਿਆ, ਇੰਨਾ ਇੰਨਾ ਵਧਾਇਆ।
ਕੁੜੀ ਆਵੇ ਕਹਿੰਦੇ ਨਸ਼ਾ ਘੱਟ ਆ।
ਆ 6 ਫੁੱਟ ਦਾ ਨੌਜਵਾਨ।
ਨਿਸ਼ਾਨ।
ਟੀਕਾ ਲਾ ਕੇ ਪੂਰਾ ਹੋ ਗਿਆ।
ਨਹੀਂ, ਮੈਂ ਨਹੀਂ ਜਾਣ ਗੁਰੂਆ।
ਖਾਵਾਂਗੇ ਕੀ ਇਹਦਾ?
ਪਤਾ ਨਹੀਂ ਕਦੋਂ ਦਾ ਮਰਿਆ ਪਿਆ।
ਇਹ ਤੇ ਠੰਡਾ ਆ।
ਪਤਾ ਕਦੋਂ ਦਾ ਮਰਿਆ ਵਿਚਾਰਾ।
ਠੰਡਾ ਆ ਤੇ।
ਓਹੋ।
ਵਿਖਾਈਏ ਤਾਂ ਤੇ
ਨਹੀਂ, ਠੰਡਾ ਆ ਵੀਰ ਜੀ। ਬੜੇ ਚਿਰ ਦਾ, ਬਾਬਾ ਚਿਰ ਦਾ ਹੀ ਇਹ ਠੰਡਾ ਆ ਵਾ, ਠੰਡਾ ਆ ਵਾ। ਸਵੇਰ ਦਾ ਹੀ ਹੋਇਆ। ਅਜੇ ਸਰਕਾਰਾਂ ਦੀਆਂ ਕਈ।
ਪਿੰਡ ਵਰਾਣੇ ਦਾ ਨੌਜਵਾਨ ਟੀਕਾ ਲਾ ਕੇ
ਪਿਛਲੇ ਪਾਸੇ
ਪੂਰਾ ਹੋ ਚੁੱਕਿਆ ਜੀ। 6 ਫੁੱਟ ਦਾ ਗੱਭਰੂ ਆ। ਮਾਵਾਂ ਵਿਚਾਰੀਆਂ ਰੋਂਦੀਆਂ ਨਸ਼ੇ ਨਾਲ।
ਬੇੜਾ ਗਰਕ ਗਿਆ ਸਾਡੀਆਂ ਸਰਕਾਰਾਂ ਦਾ ਕੁੜੀ ਆ।
ਓਹੋ।
ਚਲੋ ਵੀਰ, ਚੁੱਕੋ ਫਿਰ, ਲੈ ਜਾਓ। ਆਹੋ, ਲੈ ਜਾਓ ਘਰੇ ਤੇ ਖੜੋ ਹੁਣ ਤੁਸੀਂ, ਐਂਟੀ ਨਹੀਂ ਇੱਧਰ ਤੇ ਗੱਡੀ 'ਚ ਪਾਓ ਵੀਰ, ਕਿਹੜੀ ਆਪਣੀ? ਆਹ ਗੱਡੀ ਵੀਰ ਜੀ ਆਪਣੀ।
ਹਾਂ।
ਪਾਓ, ਚਲੋ ਚੁੱਕ ਕੇ ਪਾਓ ਵੀਰ ਜੀ।
ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ ਮੁੰਡਾ ਜੀ।
ਉਹ ਭਾਜੀ।
ਇੱਥੇ ਨਰੰਗਾਬਾਦ ਆ, ਸੇਵਾ ਕੇਂਦਰ ਦੇ ਸਾਹਮਣੇ ਇੱਥੇ ਜਿਮ ਹਾਲ ਪੈਂਦਾ ਵਾ। ਇੱਥੇ ਟੀਕਾ ਲਾ ਕੇ ਤੇ ਆਪਣਾ ਜੀਵਨ ਲੀਲਾ ਸਮਾਪਤ ਕਰ ਗਿਆ।
ਮਾਤਾ ਆਂਦੀ ਇਹਦਾ ਫੋਨ ਵੀ ਖੋਹਿਆ ਸੀ ਦੋ ਵਾਰ ਪਹਿਲਾਂ ਤੇ।
ਇਹਦਾ ਵਿਚਾਰੇ ਦਾ ਦੱਸਦੇ ਆ ਵੀ ਇੱਥੇ ਜਦੋਂ ਵਿਚਾਰੇ ਦਾ ਕੋਈ ਮੋਟਰਸਾਈਕਲ ਵੀ ਲੈ ਗਿਆ ਕੋਈ।
ਗੱਡੀ ਭਰ ਨਾ ਲੈ ਵੀ।
ਬੂਟ ਵੀ ਲੈ ਗਏ।
ਮੋਟਰਸਾਈਕਲ, ਫੋਨ ਸਭ ਕੁਝ ਲੈ ਗਏ ਆ ਜੀ।
ਬੂਟ ਵੀ ਲੈ ਗਏ, ਬੂਟ।
ਬੂਟ ਵੀ ਲੈ ਗਏ।
ਬੂਟ ਵੀ ਲੈ ਗਏ ਪੈਰਾਂ ਤੋਂ ਲਾਹ ਕੇ।
ਬੂਟ ਵੀ ਲੈ ਗਏ।
ਕੀ ਬੰਦਾ ਇੱਥੇ ਕਰੂਗਾ ਵੇਖੋ, ਕੋਈ ਹਾਲ ਹੈਗਾ ਕੋਈ?
ਵੇਖ ਲਓ, ਨਾਲ ਖਾਣ ਪੀਣ ਵਾਲੇ ਯਾਰਾਂ ਦਾ ਇਹੋ
ਕਹਿੰਦੇ ਨੇ ਉਹ ਵਿੱਚ।
ਇਹ ਹੁਣ ਪ੍ਰਮਾਤਮਾ ਜਾਣੇ ਵੀ ਕੌਣ ਬੰਦੇ ਆ ਨਾਲ ਇਹਦੇ,
ਮੈਂ ਤੈਨੂੰ ਬੜੇ ਦਾ ਫੋਨ ਲਾਉਣ।
ਕਿੰਨਾਂ ਨਾਲ ਰਲ ਕੇ ਟੀਕਾ ਲਾਇਆ ਨੇ, ਕੀ ਬਣਿਆ ਕੀ ਨਹੀਂ ਬਣਿਆ। ਇਹ ਤੇ ਇਸ ਵਿਚਾਰੇ ਨੂੰ, ਇਸ ਮੁੰਡੇ ਨੂੰ ਪਤਾ।
ਗੱਡੀ ਲੈ ਭਾਵੇਂ।
ਪਰ ਨਸ਼ੇ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਆਹ ਹੋ ਗਿਆ ਨਸ਼ਾ ਬੰਦ। ਤੀਆਂ ਸ਼ੋਹਰਤਾਂ।
ਪਤਾ ਆਂਦੇ 70।
ਉਹ ਆਂਦੇ ਪਤਾ ਵਾ ਇੱਕ।
ਆਵੇ ਇਹਦਾ
ਆਹੋ, ਸ਼ੇਰਾ, ਸ਼ੇਰਾ ਮੁੰਡਾ। ਉਹਨੂੰ ਪਤਾ ਹੋਣਾ ਈ ਸਾਰਾ। ਇੱਕ ਉਹ ਆ, ਇੱਕ ਸ਼ੱਬਾ ਵਾ। ਸ਼ੱਬਾ ਨਾਲ, ਸ਼ੱਬੇ ਨੇ ਪਹਿਲਾਂ ਇਹਦਾ ਫੋਨ ਖੋਹਿਆ।
ਸ਼ੱਬਾ ਹੋ ਹੋ।
ਚੋਰੀ ਕੀਤਾ ਫੇਰ।
ਸ਼ੱਬਾ ਕਿਹੜਾ ਜੀ?
ਆ ਠੰਡਾ ਪੀਤਾ ਪਾ ਓਏ।
ਆ ਵੇਖੋ।
ਠੰਡਾ ਪੀਤਾ ਵੇ।
ਚੁੱਕੋ ਵੀਰ, ਫਿਰ ਲੈ ਕੇ ਆ ਗੱਡੀ ਖੜਨ ਲੈ।
ਮੈਂ ਤੇਰਾ ਪਾਈਏ ਹੁਣ।
ਇੱਥੋਂ ਤੇ ਖੜੋ ਭਾ ਹੁਣ, ਚਲੋ ਜੋ ਪਤਾ ਘਰੇ ਤੇ ਖੜੋ।
ਫੜੋ ਵੀਰ ਮੇਰੇ।
ਕੋਈ ਨਹੀਂ ਆਂਟੀ, ਫੜ ਲੈਂਦੇ।
ਲੱਖ ਦੀ ਨਾ ਟੀਕਾ ਲਾ ਕੇ ਮਰ ਗਿਆ ਵਿਚਾਰਾ, ਟੀਕਾ ਲਾਇਆ। ਇੱਕ ਹੋਰ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ ਵਿਚਾਰਾ। ਕੋਈ ਗੱਲ ਕਰਨ ਵਾਲੀ ਨਹੀਂ ਭਾਜੀ ਰਹਿ ਗਈ। ਨਸ਼ੇ ਦੀ ਭੇਟ ਨੌਜਵਾਨ ਚੜ੍ਹ ਗਿਆ, ਸਾਡੇ ਪਿੰਡ ਦਾ ਮੁੰਡਾ, ਸਾਡੇ ਪਰਿਵਾਰ ਦਾ ਆਪਣਾ ਜੀ, ਲਾ ਕੇ ਟੀਕਾ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਗਿਆ ਜੇ ਭਾਜੀ। ਬੇੜਾ ਗਰਕ ਕੁੜੀ ਆ ਵਾ। ਜਿਹੜੀਆਂ ਸਰਕਾਰਾਂ ਕਹਿੰਦੀਆਂ ਵਾ ਕਿ ਅਸੀਂ ਨਸ਼ਾ ਬੰਦ ਕਰਤਾ, ਐਂ ਹੋ ਗਿਆ, ਜਿਉਂ ਹੋ ਗਿਆ, ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਪੰਮਾ, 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 ਸਿਕੰਦਰ ਦਾ ਮੁੰਡਾ, ਆਪਣੇ ਪਿੰਡ ਵਾਲਾ। ਟੀਕਾ ਲਾ ਲਿਆ, ਮਰ ਗਿਆ। ਟੀਕਾ ਲਾ ਗਿਆ।
ਕਿੱਥੇ ਸੀ?
ਆ ਵੀ ਇੱਥੇ ਹੀ ਪਿਆ ਵਿਚਾਰਾ। ਤੇ ਹੁਣ ਦੱਸੋ ਬੰਦਾ ਇੱਥੇ ਕਰੇ ਕੀ? ਮਾਵਾਂ ਵਿਚਾਰੀਆਂ ਰੋਣ ਡਈਆਂ, ਮਾਂ ਪਿਓ ਦੁਖੀ ਹੋ ਚੁੱਕੇ ਆ।
ਚੰਗੇ ਭਲੇ ਬੰਦੇ ਵੇਲਾ ਵਿਚਾਰੇ ਦੇ।
ਇਹ ਵਰਾਣੇ ਦਾ ਭਾਜੀ, ਸਾਡਾ ਆਪਣਾ ਹੀ ਬੰਦਾ।
ਰੋਂਦੀ ਉਹਨਾਂ ਦੀ ਲੈ ਕੇ ਚੱਲ, ਮੈਂ ਕਿਹਾ ਚੱਲ ਫਿਰ ਚੱਲਦੇ ਮੋਟਰਸਾਈਕਲ ਤੇ, ਫਿਰ ਅਸੀਂ ਆਏ ਘਰ।
ਕੀ ਇੱਥੇ ਬੰਦਾ ਕਰੂਗਾ ਦੱਸੋ? ਨਸ਼ਾ ਕਿੱਥੇ ਬੰਦ ਹੋਇਆ ਵਾ? ਤੁਸੀਂ ਵੀ ਸਿਆਣੇ ਜੇ। ਪਿੰਡ ਵਰਾਣੇ ਦਾ ਮੁੰਡਾ ਇੱਥੇ ਨਰੰਗਾਬਾਦ, ਇਹਦਾ ਮੋਟਰਸਾਈਕਲ ਵੀ ਲੈ ਗਏ ਆ, ਦੱਸਦੇ ਆ ਵੀ ਜਿਨ੍ਹਾਂ ਬੰਦਿਆਂ ਨੇ ਟੀਕਾ ਟਾਕਾ ਲਾਇਆ ਵਾ ਜਾਂ ਕਿੱਦਾਂ ਲਾਇਆ, ਕੀ ਬਣਿਆ ਤੇ ਇਹ ਮੁੰਡੇ ਨੇ ਟੀਕਾ ਲਾ ਲਿਆ, ਪੂਰਾ ਹੋਇਆ। ਤੇ ਇੱਥੇ ਸਰਕਾਰਾਂ ਦਾ ਬੇੜਾ ਗਰਕ ਹੋ ਚੁੱਕਾ ਇੱਥੇ ਆਣ ਕੇ, ਜਿਹੜੀਆਂ ਕਹਿੰਦੀਆਂ ਕਿ ਅਸੀਂ ਐਂ ਕਰਤਾ, ਜਿਉਂ ਕਰਤਾ। ਯਾ ਤੁਹਾਡੇ ਸਾਹਮਣੇ ਜੇ, ਆਪਣਾ ਮੁੰਡਾ ਸਾਡਾ ਯਾਰ।
ਅੱਛਾ, ਤੁਹਾਡੀ ਬਹਿ ਗਿਆ ਨਾ ਉੱਥੇ।
ਉਹ ਮਰ ਗਿਆ ਵਿਚਾਰਾ ਸਿਕੰਦਰ ਦਾ ਮੁੰਡਾ ਪੰਮਾ, ਟੀਕਾ ਲਾ ਲਿਆ ਉਹਨੇ।
ਕੱਲ੍ਹ ਸਾਨੂੰ ਮਿਲਿਆ ਸੀ ਤਕਾਲੀ ਆ।
ਆਹ ਵੇਖ ਲਓ ਹਾਲਤ ਪੰਜਾਬ ਦੀ। ਉਹ ਗੁਰੂਆ ਦਾ ਦੱਸਦੇ ਪੈਰਾਂ ਦਾ ਬੂਟ ਬਾਟ ਵੀ ਲਾਹ ਕੇ ਲੈ ਗਏ ਜਿਨ੍ਹਾਂ ਨਾਲ ਲਾਇਆ ਟੀਕਾ ਨਾ ਕਦੇ।
ਇਹ ਤੇ ਬੜੇ ਦਿਨਾਂ ਦਾ ਆਉਣ ਡਿਆ ਨਸ਼ਾ ਕਰਦਾ।
ਇੱਥੇ? ਆਹੋ, ਕਰਦਾ ਤਾਂ ਹੈਗਾ ਹੀ ਹੈ, ਚਲੋ ਮੰਨਦੇ।
ਮੈਂ ਤਕਾਲੀ ਮੂੰਹ ਬੰਨ੍ਹਦਾ।
ਮਾਂ ਪਿਓ ਵਿਚਾਰਾ ਰੋਣ ਡਏ ਆ, ਕੀ ਬੰਦਾ।
ਨਹੀਂ ਕਿ ਮੈਂ ਲੈ ਕੇ ਆਵਾ ਲਿਆ, ਸੱਬੇ ਹੋਣਾ ਭਾਈ, ਸੱਬੇ ਹੋਣਾ ਫੋਨ ਖੋਹਿਆ, ਸੱਬੇ ਹੋਣਾ।
ਮੋਟਰਸਾਈਕਲ ਵੀ ਲੈ ਗਏ ਤਾਂ?
ਮੋਟਰਸਾਈਕਲ ਲੈ ਗਿਆ ਪਹਿਲਾਂ ਪਰਸੋਂ ਚੌਥ, ਫੋਨ ਖੋਹਿਆ, ਮੈਂ 2000 ਰੁਪਇਆ ਦੇ ਕੇ ਦਿੱਤਾ।
ਓਏ ਹੋਏ ਹੋਏ ਹੋਏ।
ਅੱਜ ਘਰੋਂ ਸਿੰਮਾਂ ਲੈਣ ਆਇਆ।
ਓ ਵਾਹਿਗੁਰੂ।
ਸੁੱਟਤੀਆਂ ਸਿੰਮਾਂ ਲੁਕਾ ਲਈਆਂ।
ਵੇ ਤੋ ਮੈਂ ਤੈਨੂੰ ਦੱਸਿਆ, ਤਕਾਲੀ ਸਾਡੇ ਲਾਗੇ ਖਲੋਤਾ ਵਾ, ਮੂੰਹ ਬੰਨ੍ਹਣ ਆਇਆ ਰੋਹੀ ਤੇ।
ਮੂੰਹ ਬੰਨ੍ਹਣ ਲਿਆ ਤਕਾਲੀ।
ਆਹੋ, ਰੋਹੀ ਤੇ ਸਾਨੂੰ ਮਿਲਿਆ ਵਾ ਸਾਨੂੰ। ਤੇਰਾ ਭਲਾ।
ਆਂਦਾ ਇਹ ਰੋਜ਼ ਹੀ ਆਉਂਦੇ ਇੱਥੇ।
ਆ ਵੀਰਾਂ ਦਾ ਹੁਣੇ ਹੀ ਇਹਦੇ ਮਿੰਟ ਹੀ 5 ਹੋਏ ਇਹਦੇ, 5-7 ਮਿੰਟ ਹੀ ਹੋਏ ਆ। ਨਰੰਗਾਬਾਦ ਅੱਡੇ ਦੇ ਉੱਤੇ ਸਰਕਾਰੀ ਸਕੂਲ ਦੇ ਲਾਗੇ ਸੇਵਾ ਕੇਂਦਰ ਆ। ਇਹ ਨਸ਼ਿਆਂ ਦਾ ਅੱਡਾ ਤਕਰੀਬਨ ਬਣ ਚੁੱਕਿਆ ਹੈ।
ਹਾਂ।
ਤੇ ਸਾਡੇ ਪਿੰਡ ਦਾ ਨੌਜਵਾਨ 6 ਫੁੱਟ ਗੱਭਰੂ, ਇਹ ਵੇਖੋ। ਲਾ ਨਸ਼ੇ ਦੀ ਭੇਟ ਚੜ੍ਹ ਚੁੱਕਾ ਵਾ ਪਿੰਡ ਵਰਾਣੇ ਦਾ ਨੌਜਵਾਨ। ਵਾਹਿਗੁਰੂ, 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 ਵਾਹਿਗੁਰੂ। ਕੋਈ ਗੱਲਾਂ ਨਹੀਂ ਕਰਨ ਵਾਲੀਆਂ ਭਾਜੀ। ਚਲੀਏ? ਬਹਿਣਾ ਵਿੱਚ ਮੈਂ। ਹੈਂ?